ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਦੀ ਜਿਹੜੀ ਵੀਡੀਓ ਹੈ ਉਹ ਆਪਾਂ ਇੱਕ ਗੈਜਟ Amazon ਤੋਂ ਆਇਆ ਆਪਣੇ ਕੋਲੇ, ਇਹਨੂੰ ਆਪਾਂ ਅਨਬਾਕਸ ਕਰਨ ਜਾ ਰਹੇ ਹਾਂ। ਤੇ ਅਨਬਾਕਸਿੰਗ ਦੀ ਆਪਣੀ ਜਿਹੜੀ ਆ ਉਹ ਪਹਿਲੀ ਵੀਡੀਓ ਆਪਣੇ ਚੈਨਲ ਤੇ, ਤੇ ਕੋਸ਼ਿਸ਼ ਕਰਾਂਗੇ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਅਨਬਾਕਸ ਕਰਕੇ ਤੇ ਇਹਦੇ ਬਾਰੇ ਚ ਆਪਾਂ ਐਕਸਪਲੇਨ ਕਰ ਸਕੀਏ ਵੀ ਕੀ ਕੀ ਇਹਦੇ ਵਿੱਚ ਆਇਆ। ਔਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਜੀ। ਔਰ ਇਹ ਜਿਹੜਾ ਗੈਜਟ ਆ ਇਹ ਅਸਲ ਵਿੱਚ ਮੈਨੂੰ ਗਿਫਟ ਆਇਆ। ਮੇਰਾ ਅਗਲੇ ਮਹੀਨੇ ਵੀਹ ਅਗਸਤ ਨੂੰ ਜਨਮ ਦਿਨ ਆ ਔਰ ਉਸ ਜਨਮ ਦਿਨ ਦੇ ਵਿੱਚ ਐਡਵਾਂਸ ਗਿਫਟ ਆ ਜਿਹੜਾ ਮੇਰੀ ਬੇਟੀ ਵੱਲੋਂ, ਗੁਰਪ੍ਰੀਤ ਕੌਰ ਬੇਟੀ ਮੇਰੀ ਕੈਨੇਡਾ ਦੇ ਵਿੱਚ ਬੈਠੀ ਹੈ, ਉਹਨੇ ਮੈਨੂੰ ਇਹ ਜਨਮ ਦਿਨ ਦੇ ਤੋਹਫੇ ਵਜੋਂ ਐਡਵਾਂਸ ਦੇ ਵਿੱਚ ਗਿਫਟ ਭੇਜਿਆ ਤੇ ਮੈਂ ਉਹਦਾ ਧੰਨਵਾਦ ਵੀ ਕਰਦਾ। ਔਰ ਜਦੋਂ ਤੁਹਾਡੇ ਕੋਈ ਆਪਦੇ ਕੋਈ ਰਿਸ਼ਤੇ, ਕੋਈ ਦੋਸਤ ਤੁਹਾਨੂੰ ਤੁਹਾਡੇ ਕੰਮ ਨਾਲ ਸੰਬੰਧਿਤ, ਜੋ ਤੁਸੀਂ ਕੰਮ ਕਰਦੇ ਆ ਉਹਦੇ ਨਾਲ ਸੰਬੰਧਿਤ ਤੁਹਾਨੂੰ ਗਿਫਟ ਕਰਦੇ ਆ, ਤੋਹਫੇ ਦਿੰਦੇ ਆ, ਤਾਂ ਸਮਝ ਲਓ ਕਿ ਉਹ ਤੁਹਾਡੇ ਕੰਮ ਨੂੰ ਮਾਨਤਾ ਦਿੰਦੇ ਆ ਤੇ ਸਾਨੂੰ ਇਸ ਗੱਲ ਦੀ ਹੋਰ ਵੀ ਖੁਸ਼ੀ ਹੁੰਦੀ ਹੈ ਕਿ ਸਾਡੇ ਕੰਮ ਨੂੰ ਮਾਨਤਾ ਦਿੱਤੀ ਜਾ ਰਹੀ ਹੈ। ਤੇ ਹੁਣ ਆਪਾਂ ਇਹਦੀ ਅਨਬਾਕਸਿੰਗ ਸ਼ੁਰੂ ਕਰਦੇ ਹਾਂ। ਅਨਬਾਕਸਿੰਗ ਤੋਂ ਪਹਿਲਾਂ ਮੈਂ ਜਾਣਕਾਰੀ ਦੇ ਦੇਵਾਂ ਕਿ ਇਹ ਹੈਗਾ ਇੱਕ ਐਕਸ਼ਨ ਕੈਮਰਾ। ਇਸ ਤੋਂ ਪਹਿਲਾਂ ਆਪਣੇ ਕੋਲ GoPro Hero nine camera, ਉਹ ਆਪਾਂ ਦੋ ਹਜ਼ਾਰ ਇੱਕੀ ਤੋਂ ਵਰਤ ਰਹੇ ਹਾਂ ਔਰ ਉਸ ਕੈਮਰੇ ਉਦੋਂ ਲੇਟੈਸਟ ਮਾਡਲ ਸੀਗਾ ਉਹ ਦੋ ਹਜ਼ਾਰ ਇੱਕੀ ਦੇ ਵਿੱਚ, ਹੁਣ ਉਹ GoPro ਤੇਰਾਂ ਵੀ ਆ ਚੁੱਕਾ। ਪਰ ਇਸ ਵਾਰ ਮੈਂ ਸੋਚਿਆ ਕਿ ਅਪਡੇਟ ਕਰਨਾ ਹੀ ਹੈ ਕੈਮਰਾ, ਤਾਂ ਫਿਰ ਜਿਹੜਾ ਐਕਸ਼ਨ ਕੈਮਰਾ ਜਿਹੜਾ D J I Osmo ਦਾ ਜਿਹੜਾ action five Pro ਆਉਂਦਾ, ਆਪਾਂ ਉਹ ਕੈਮਰਾ ਜਿਹੜਾ ਆਪਣੇ ਲਈ ਆਇਆ ਇਹ, ਤੇ ਇਹਨੂੰ ਆਪਾਂ ਦੇਖਦੇ ਹਾਂ ਵੀ ਇਹਦਾ ਦੂਸਰੇ ਨਾਲੋਂ ਕੀ ਡਿਫਰੈਂਸ ਆ ਤੇ ਕੀ ਕੀ ਇਹਦੇ ਨਾਲ ਅਸੈਸਰੀ ਆਈ ਹੈ। ਔਰ ਇਹ ਜਿਹੜਾ ਪੈਕ ਆ ਇਹ ਐਡਵੈਂਚਰ ਕੰਬੋ ਪੈਕ ਆ। ਐਡਵੈਂਚਰ ਕੰਬੋ ਪੈਕ ਦੇ ਵਿੱਚ ਤੋਂ ਇਹਦੇ ਨਾਲ ਕਾਫੀ ਸਾਰੀ ਅਸੈਸਰੀ ਆਉਂਦੀ ਹੈ। ਉਸ ਐਕਸੈਸਰੀ ਨੂੰ ਆਪਾਂ ਜਾਣਾਂਗੇ ਵੀ ਕਿਹੜੀ ਕਿਹੜੀ ਐਕਸੈਸਰੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਸ ਬਾਕਸ ਨੂੰ ਖੋਲ੍ਹਦੇ ਹਾਂ ਤੇ ਇਹਦੇ ਵਿੱਚੋਂ ਕੀ ਕੀ ਨਿਕਲਦਾ ਉਹ ਦੇਖਦੇ ਹਾਂ, ਕਿਉਂਕਿ ਆਪਣਾ ਇਹ ਪਹਿਲਾ ਤਜਰਬਾ ਅਨਬਾਕਸਿੰਗ ਦਾ, ਕੋਈ ਘਾਟ ਵਾਧ ਵੀ ਰਹਿ ਸਕਦੀ ਹੈ ਕਿਉਂਕਿ ਆਪਾਂ ਇਸ ਮਾਮਲੇ ਦੇ ਵਿੱਚ ਬਾਹਲੇ ਖਿਡਾਰੀ ਨਹੀਂ ਹੈਗੇ। ਇਹ ਬਾਕਸ ਜਿਹੜਾ ਵੱਡਾ ਇੱਕ ਬਾਕਸ ਬਣਿਆ ਹੋਇਆ, ਉਹਦੇ ਅੰਦਰ ਦੋ ਬਾਕਸ ਹੋਰ ਆ। ਤੇ ਇਸ ਬਾਕਸ ਦੇ ਵਿੱਚ ਇੱਕ ਹੋਰ ਚੀਜ਼ ਹੈਗੀ ਥੱਲੇ, ਇਹ ਇੱਕ ਰੋਡ ਹੈ, ਬਾਕੀ ਇਹ ਖਾਲੀ ਆ ਤੇ ਇਹਨੂੰ ਆਪਾਂ ਰੱਖ ਦਿੰਨੇ ਆ ਸਾਈਡ ਤੇ। ਸਭ ਤੋਂ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਇੱਕ ਕਿਸਮ ਦੀ ਇੱਕ ਗਿੰਬਲ ਆ ਇਹ ਆ, ਮਤਲਬ ਕਿ ਇਹਦਾ ਰੈਪਰ ਆ, ਬਾਅਦ ਚ ਖੋਲਾਂਗੇ ਆਪਾਂ। ਇਹਦਾ ਨਿਊ ਹੋਣ ਦਾ ਪ੍ਰਮਾਣ ਆ ਕਿ ਕੰਪਨੀ ਵੱਲੋਂ ਇਹ ਲੱਗਾ ਹੋਇਆ। ਤੇ ਇਹਨੂੰ ਆਪਾਂ ਖੋਲ ਕੇ ਦੇਖਦੇ ਹਾਂ ਕਿ ਕਿੰਨੀ ਲੰਬੀ ਆ।
ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਹੋਰ ਨਿਕਲੇ, ਹੋਰ ਨਿਕਲੇ। ਆ ਲਓ ਜੀ, ਇਹ ਲਗਭਗ ਆਪਣੇ ਸਿਰ ਤੋਂ ਕਾਫੀ ਉੱਚੀ ਜਾ ਰਹੀ ਹੈ। ਜੇ ਆਉਂਦੀ ਹੋਵੇ ਸਾਰੀ ਵੀਡੀਓ ਦੇ ਵਿੱਚ ਤਾਂ ਮੈਨੂੰ ਲੱਗਦਾ ਹੈ ਕਿ ਸਾਢੇ ਚਾਰ ਪੰਜ ਫੁੱਟ ਦੀ ਇਹਦੀ ਲੰਬਾਈ ਹੋ ਸਕਦੀ ਹੈ। ਤੁਸੀਂ ਦੇਖ ਸਕਦੇ ਹੋ, ਔਰ ਕਾਫੀ ਮਜ਼ਬੂਤ ਵੀ ਆ, ਕਿਉਂਕਿ ਚੰਗਾ ਬ੍ਰਾਂਡ ਆ D J I, ਜਿਹੜਾ ਜਿਹੜੇ ਵੱਡੇ ਨਾਂ ਜਿਹੜੇ ਕੰਪਨੀਆਂ ਦੇ, ਜਿਵੇਂ GoPro ਹੈਗਾ, Insta ਹੈਗਾ ਤੇ ਇੱਕ ਇਹ D J I, ਇਹ ਵੱਡੀਆਂ ਤਿੰਨ ਕੰਪਨੀਆਂ ਜਿਹੜੀਆਂ ਆਪਸ ਵਿੱਚ ਤਕੜਾ ਕੰਪੀਟੀਸ਼ਨ ਕਰ ਰਹੀਆਂ ਕੈਮਰਿਆਂ ਦੇ ਮਾਮਲੇ 'ਚ ਤੇ ਹੋਰ ਡਰੋਨਸ ਵਗੈਰਾ ਸਾਰਾ ਕੁਛ ਇਹ ਬਣਾਉਂਦੀਆਂ। ਗ੍ਰਿਪ ਵੀ ਅੱਛੀ ਆ, ਰਬੜ ਦੀ ਗ੍ਰਿਪ ਆ ਇਹ। ਤੇ ਇਧਰਲੇ ਪਾਸੇ ਇਹਨੂੰ ਤੁਸੀਂ ਮਾਊਂਟ ਕਰਨ ਲਈ ਦਿੱਤਾ ਹੋਇਆ, ਜਿੱਥੇ ਮਰਜ਼ੀ ਤੁਸੀਂ ਬਾਈਕ ਵਗੈਰਾ ਦੇ ਹੈਂਡਲ ਤੇ ਵੀ ਇਹਨੂੰ ਕੱਸ ਕੇ, ਸਾਈਕਲ ਤੇ ਕਿਤੇ ਵੀ ਕੱਸ ਕੇ ਤੁਸੀਂ ਵੀਡੀਓ ਨੂੰ ਬਣਾ ਸਕਦੇ ਹੋ। ਯਾਨੀ ਕਿ ਅੱਛੀ ਖਾਸੀ ਵਧੀਆ ਚੀਜ਼ ਹੈ ਜਿਹੜੀ ਐਡਵੈਂਚਰ ਕੰਬੋ ਦੇ ਨਾਲ ਇਹਦੇ ਨਾਲ ਆਉਂਦੀ ਆ। ਵੈਸੇ ਕੈਮਰੇ ਨਾਲ ਨਹੀਂ ਆਉਂਦੀ, ਜੇ ਤੁਸੀਂ ਐਡਵੈਂਚਰ ਕੰਬੋ ਲਓਗੇ ਤਾਂ ਫਿਰ ਇਹ ਜਿਹੜਾ ਗੈਜਟ ਆ ਤੁਹਾਨੂੰ ਉਹਦੇ ਨਾਲ ਮਿਲੂਗਾ। ਦੂਸਰਾ ਬਾਕਸ ਆ ਜਿਹੜਾ ਐਕਸੈਸਰੀ ਬਾਕਸ ਆ, Osmo action five Pro ਆ ਐਕਸੈਸਰੀ ਆ, ਇਹਦੇ 'ਚ ਕੈਮਰਾ, ਇਹ ਐਕਸੈਸਰੀ। ਆਪਾਂ ਪਹਿਲਾਂ ਐਕਸੈਸਰੀ ਨੂੰ ਐਕਸਪਲੇਨ ਕਰਾਂਗੇ। ਦੂਸਰਾ ਜਿਹੜਾ ਐਕਸੈਸਰੀ ਦਾ ਜਿਹੜਾ ਬਾਕਸ ਖੋਲ ਕੇ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਨੂੰ ਮਿਲਦੀ ਹੈ ਇਹ C to C charging cable. ਇਹ ਕਿਹੜੇ ਕਿਹੜੇ ਕੰਮ ਆਉਂਦੀ ਹੈ, ਜਦੋਂ ਆਪਾਂ ਵਰਤਾਂਗੇ ਉਦੋਂ ਪਤਾ ਲੱਗ ਜੂਗਾ। ਹੋ ਸਕਦਾ ਡਾਟਾ ਟ੍ਰਾਂਸਫਰ ਦੇ ਕੰਮ ਵੀ ਆਵੇ ਤੇ ਜੇ ਕੋਈ ਐਕਸਟਰਾ ਵਾਇਰਲੈਸ ਮਾਈਕ ਵਗੈਰਾ ਲਾਉਣਾ ਉਹਦੇ ਕੰਮ ਵੀ ਇਹ ਆਵੇ। ਆਪਣੇ ਕੋਲ ਹੈਗਾ, ਜਿਵੇਂ ਆ ਲੱਗਾ ਹੋਇਆ ਡਿਜੀਟੈਕ ਦਾ, ਆਪਾਂ ਲਾ ਕੇ ਵਰਤ ਕੇ ਵੀ ਦੇਖਾਂਗੇ। ਉਸ ਤੋਂ ਉੱਪਰਲੇ ਪਾਸੇ ਇੱਕ ਹੋਰ ਜਿਹੜੀ ਐਕਸੈਸਰੀ, ਜਿਹੜੀ ਵਰਤੋਂ ਵਾਲੀ ਚੀਜ਼ ਨਿਕਲਦੀ ਹੈ, ਉਹ ਹੈਗੀ ਇਹ ਮੈਗਨੈਟਿਕ ਮਾਊਂਟ। ਇਹਦੀ ਆਪਾਂ ਵਰਤੋਂ ਵੀ ਕਰਕੇ ਦਿਖਾਵਾਂਗੇ ਵੀ ਇਹ ਕਿਵੇਂ ਵਰਤੋਂ ਚ ਆਉਂਦੀ ਹੈ। ਉਸ ਤੋਂ ਅੱਗੇ ਜਿਹੜੀ ਸਭ ਤੋਂ ਵਧੀਆ ਚੀਜ਼ ਹੈ ਜਿਹੜੀ ਇਹਦੇ ਵਿੱਚ ਆਉਂਦੀ ਆ ਐਡਵੈਂਚਰ ਕੰਬੋ ਪੈਕ ਦੇ ਵਿੱਚ, ਤਾਂ ਉਹ ਹੈਗੀ ਆ ਇਹ ਬੈਟਰੀ ਬਾਕਸ। ਇਹ ਬੈਟਰੀ ਬਾਕਸ ਆ ਔਰ ਇਹਦੇ ਵਿੱਚ ਤਿੰਨ ਬੈਟਰੀਆਂ ਉੱਨੀ ਸੌ ਪੰਜਾਹ ਉੱਨੀ ਸੌ ਪੰਜਾਹ ਐਮ ਏ ਐਚ ਦੀਆਂ ਤਿੰਨ ਬੈਟਰੀਆਂ ਦੇ ਵਿੱਚ। ਦੇਖੋ, ਇਹਦੇ ਚਾਰਜਿੰਗ ਸਟੇਟਸ ਵੀ ਦੱਸ ਰਹੀਆਂ। ਦੋ ਬੈਟਰੀਆਂ ਜਿਹੜੀਆਂ ਫੁੱਲ ਚਾਰਜਡ ਤੇ ਆਹ ਜਿਹੜੀ ਬੈਟਰੀ ਹੈ ਥੋੜੀ ਜਿਹੀ ਲੋ ਆ। ਔਰ ਇਸ ਤੋਂ ਇਲਾਵਾ ਇਹਦੇ ਢੱਕਣ ਦੇ ਵਿੱਚ ਐਸ ਡੀ ਮਾਈਕਰੋ ਕਾਰਡ ਆ ਜਿਹੜਾ, ਉਹ ਰੱਖਣ ਲਈ ਵੀ ਜਗ੍ਹਾ ਬਣੀ ਹੋਈ ਹੈ, ਕਿਉਂਕਿ ਐਸ ਡੀ ਕਾਰਡ ਕੈਰੀ ਕਰਨਾ ਸਭ ਤੋਂ ਔਖਾ ਹੁੰਦਾ। ਜੇ ਕੋਈ ਐਕਸਟਰਾ ਆਪਾਂ ਐਸ ਡੀ ਕਾਰਡ ਕੈਰੀ ਕਰਨਾ ਹੋਵੇ ਤੇ ਉਹਨੂੰ ਸੰਭਾਲਣਾ ਸਭ ਤੋਂ ਔਖਾ ਕੰਮ ਆ, ਕਿਉਂਕਿ ਬਹੁਤ ਛੋਟਾ ਹੁੰਦਾ ਤੇ ਉਹ ਡਿੱਗਣ ਦੇ ਉਹਦੇ ਚਾਂਸ ਰਹਿੰਦੇ ਤੇ ਗਵਾਚਣ ਦੇ ਚਾਂਸ ਰਹਿੰਦੇ ਆ। ਔਰ ਇਹਦੇ ਢੱਕਣ ਦੇ ਵਿੱਚ ਉਹਨੂੰ ਸਾਂਭਣ ਲਈ ਜਗ੍ਹਾ ਬਣੀ ਹੋਈ ਹੈ। ਤੀਜੀ ਚੀਜ਼ ਹੈ ਜਿਹੜੀ ਇਹ ਜਿਹੜੀ ਖਾਸ ਇਹਦੇ 'ਚ ਖਾਸੀਅਤ ਆ। ਉਸ ਤੋਂ ਇਲਾਵਾ ਯੂਜ਼ਰ ਮੈਨੂਅਲ ਆ, ਇਹ ਕਿਊ ਆਰ ਕੋਡ ਆ ਇਹਦਾ ਡੀ ਜੇ ਸਟੋਰ ਦਾ, ਤੇ ਇੱਕ ਇਹ ਸਟਿੱਕਰ। ਇਹ ਸੀਗਾ ਜੀ ਐਕਸੈਸਰੀ ਵਾਲੇ ਬਾਕਸ ਦੇ ਵਿੱਚ ਸਮਾਨ। ਇਹਨੂੰ ਵੀ ਆਪਾਂ ਹੁਣ ਪਾਸੇ ਕਰ ਦਿੰਦੇ ਹਾਂ। ਹੁਣ ਆਪਾਂ ਖੋਲ੍ਹਦੇ ਹਾਂ ਜਿਹੜਾ ਮੇਨ ਪਾਰਟ ਆ, ਜਿਹਦੇ ਲਈ ਇਹ ਸਾਰਾ ਤਾਮਾ ਝਾਮਾ ਆਪਣੇ ਕੋਲੇ ਆਇਆ। ਇਹਨੂੰ ਵੀ ਆਪਾਂ ਪਾਸੇ ਕਰ ਦਿੰਦੇ ਹਾਂ, ਬਾਅਦ ਦੇ ਵਿੱਚ ਇਹ ਆਪਣੇ ਪਾਉਣ ਦੇ ਕੰਮ ਆ ਜਾਊਗਾ। ਇਹ ਸਾਰਾ ਜਿਹੜਾ ਤਾਮਾ ਝਾਮਾ ਉਹ ਕੈਮਰੇ ਦੀ ਵਰਤੋਂ ਵਾਸਤੇ ਆਇਆ। ਤੇ ਹੁਣ ਆਪਾਂ ਇਹ ਜਿਹੜਾ ਮੇਨ ਪਾਰਟ ਆ, ਜਿਹੜਾ Osmo Action five Pro camera ਜਿਹੜਾ, ਉਹਨੂੰ ਖੋਲ੍ਹਣ ਜਾ ਰਹੇ ਹਾਂ। ਔਰ ਇਹਦੇ ਵਿੱਚ ਇਹਨੂੰ ਸੈੱਲ ਤੋਂ ਬਚਾਉਣ ਲਈ ਇਹ ਸਿਲੀਕਾ ਜੈਲ ਇਹ ਰੱਖੀ ਹੋਈ ਹੈ। ਦੂਸਰਾ ਜਿਹੜਾ ਹੈਗਾ ਇਹਦੇ 'ਚ ਨਿਕਲਦਾ ਇਹਦਾ ਕੇਸ, ਪ੍ਰੋਟੈਕਟਿਵ ਕੇਸ। ਇਹਨੂੰ ਪ੍ਰੋਟੈਕਟ ਕਰਨ ਲਈ ਕੈਮਰੇ ਨੂੰ, ਜੇ ਆਪਾਂ ਇਹਨੂੰ ਵਰਤਣਾ ਤਾਂ ਇਹਦੇ ਵਿੱਚ ਪਾ ਕੇ ਵਰਤਾਂਗੇ ਤਾਂ ਇਹਦੀ ਜਿਹੜੀ ਸੇਫਟੀ ਆ ਹੋਰ ਵੱਧ ਜਾਂਦੀ ਹੈ। ਤੇ ਹੋਰ ਕੀ ਕੀ ਇਹਦੀ ਵਰਤੋਂ ਹੈਗੀ ਇਹ ਵੀ ਆਪਾਂ ਦੇਖਾਂਗੇ। ਇਹ ਪ੍ਰੋਟੈਕਟਿਵ ਕੇਸ। ਤੇ ਇਸ ਤੋਂ ਇਲਾਵਾ ਫਿਰ ਇਹਦੇ ਵਿੱਚ ਇੱਕ ਹੋਰ ਮਾਊਂਟ ਆ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਇਹ ਚਿਨ ਮਾਊਂਟ ਆ, ਇਹਨੂੰ ਕਿਤੇ ਵੀ ਆਪਾਂ ਚਿਪਕਾ ਸਕਦੇ ਆ, ਬਾਈਕ ਦੀ ਵਿੰਡਸ਼ੀਲਡ ਤੇ ਚਿਪਕਾ ਸਕਦੇ ਆ, ਕਾਰ ਦੇ ਸ਼ੀਸ਼ੇ ਤੇ ਚਿਪਕਾ ਸਕਦੇ ਆ ਜਾਂ ਡੈਸ਼ਬੋਰਡ ਤੇ ਚਿਪਕਾ ਸਕਦੇ ਆ, ਕਿਤੇ ਵੀ ਇਹਨੂੰ ਚਿਪਕਾ ਸਕਦੇ ਆ। ਤੇ ਇਹਦੇ ਨਾਲ ਵੀ ਇੱਕ ਹੋਰ ਜਿਹੜੀ ਮੈਗਨੈਟਿਕ ਮਾਊਂਟ ਦਿੱਤੀ ਹੋਈ ਹੈ। ਤੇ ਕਿਵੇਂ ਵਰਤੋਂ ਚਾਹੁੰਦੀ ਇਹ ਵੀ ਆਪਾਂ ਦੇਖਦੇ ਆ। ਤੇ ਲਾਸਟ ਤੇ ਆਪਣਾ ਜਿਹੜਾ ਮੇਨ ਸਾਰਾ ਇਹ ਪਾਰਟ ਆ, ਜਿਹਦੇ ਲਈ ਆਪਾਂ ਸਾਰਾ ਕੁਝ ਖਰੀਦਿਆ, ਉਹਨੂੰ ਆਪਾਂ ਅਨਬਾਕਸ ਕਰਦੇ ਆ। ਤੇ ਇਹ ਹੈਗਾ ਜੀ ਖੂਬਸੂਰਤ ਜਿਹਾ, ਬੜਾ ਛੋਟਾ ਜਿਹਾ ਤੇ ਪਿਆਰਾ ਜਿਹਾ D J I Osmo Action five Pro camera। ਔਰ ਕੈਮਰਾ ਜਦੋਂ ਮੈਂ ਅਪਡੇਟ ਕਰਨ ਬਾਰੇ ਸੋਚ ਰਿਹਾ ਸੀਗਾ ਤਾਂ ਉਹਦੇ ਵਿੱਚ ਮੈਂ ਕਾਫੀ ਜਿਹੜੀਆਂ ਸਰਚਸ ਮਾਰੀਆਂ, ਇੰਸਟਾ ਦੀਆਂ ਵੀ ਮਾਰੀਆਂ ਤੇ ਇਹਦੀਆਂ osmo ਵੀ ਤੇ GoPro ਵੀ, ਤਾਂ ਮੈਨੂੰ osmo ਜਿਹੜਾ ਜ਼ਿਆਦਾ ਵਧੀਆ ਲੱਗਾ ਮੇਰੀ ਵਰਤੋਂ ਦੇ ਅਨੁਸਾਰ। ਤਾਂ ਮੈਂ ਇਸ ਵਾਰ ਨਾਲੇ ਤਾਂ ਵੈਰਾਈਟੀ ਬਦਲ ਗਈ, ਐਕਸ਼ਨ ਆਪਣਾ ਨੌਂ, GoPro ਨੌਂ ਤਾਂ ਆਪਣੇ ਕੋਲ ਹੈਗਾ ਹੀ ਆ, ਤਾਂ ਇਸ ਵਾਰ ਆਪਾਂ ਇਹਦੀ ਵਰਤੋਂ ਕਰਾਂਗੇ ਤੇ ਇਹਦੇ ਨਾਲ ਵੀਡੀਓ ਬਣਾਵਾਂਗੇ ਤੇ ਉਹਨਾਂ ਦਾ ਕੀ ਕੀ ਡਿਫਰੈਂਸ ਆ ਇਹ ਵੀ ਆਪਾਂ ਦਿਖਾਵਾਂਗੇ। ਵੈਸੇ ਤਾਂ ਉਹ ਓਲਡ ਮਾਡਲ ਆ, ਲੇਟੈਸਟ ਮਾਡਲ ਤਾਂ GoPro ਤੇਰਾਂ ਦਾ ਵੀ ਕਾਫੀ ਅਪਡੇਟ ਹੋਊਗਾ, ਪਰ ਉਹਦੇ ਨਾਲੋਂ ਮੈਨੂੰ ਕੁਝ ਜਦੋਂ ਮੈਂ YouTube ਤੇ ਵੀਡੀਓ ਵਗੈਰਾ ਦੇਖੀਆਂ, ਉਹਦਾ ਦਾ ਕੰਪੈਰੀਜ਼ਨ ਵੇਖਿਆ, ਤਾਂ ਮੈਨੂੰ ਇਹਦੇ 'ਚ ਕੁਝ ਵਾਧੇ ਲੱਗੇ। ਉਹ ਵਾਧੇ ਇਹਦੀ ਸੌਫਟਵੇਅਰ ਦੇ ਵਿੱਚ ਵੀ ਹੈਗੇ ਆ, ਉਹ ਤਾਂ ਵਰਤੋਂ ਤੋਂ ਬਾਅਦ ਪਤਾ ਲੱਗੂਗਾ, ਪਰ ਇਹਦੇ ਫਿਜ਼ੀਕਲ ਤੌਰ ਤੇ ਜਿਹੜਾ ਬਾਡੀ ਸ਼ੇਪ ਆ ਉਹਦੇ ਵਿੱਚ ਵੀ ਕਾਫੀ ਵਾਧੇ ਹੈਗੇ ਆ। ਇੱਕ ਤਾਂ ਕਾਫੀ ਵੱਡਾ ਜਿਹੜਾ ਲੈਂਜ ਸਕਰੀਨ ਹੈ ਜਿਹੜੀ ਇਹਦੀ ਉਹ ਵੀ ਵੱਡੀ ਹੈ, ਤੇ ਇਹਦੀ ਫਰੰਟ ਸਕਰੀਨ ਹੈ ਜਿਹੜੀ ਉਹ ਵੀ ਟੱਚ ਆ, ਯਾਨੀ ਕਿ GoPro ਦੀ ਫਰੰਟ ਸਕਰੀਨ ਤੋਂ ਤੁਸੀਂ ਕੋਈ ਵੀ ਉਹਦਾ ਮੋਡ ਚੇਂਜ ਨਹੀਂ ਕਰ ਸਕਦੇ, ਪਰ ਜਦੋਂ ਕਿ ਇਹਦੇ ਆਪਾਂ ਫਰੰਟ ਸਕਰੀਨ ਤੋਂ ਵੀ ਮੋਡ ਚੇਂਜ ਕਰ ਸਕਦੇ ਹਾਂ। ਸੀ ਗੱਲਬਾਤ। ਉਸ ਤੋਂ ਇਲਾਵਾ ਫਿਰ ਇਹਦੇ ਵਿੱਚ ਇੱਧਰ ਆ ਜਾਂਦਾ ਕਾਫੀ ਉੱਪਰ ਨੂੰ ਖੁੱਲ੍ਹਣਾ ਇਹਨੇ। ਇਹ ਲਓ, ਇਹ ਉਸੇ ਤਰ੍ਹਾਂ ਹੀ ਬੈਟਰੀ ਪਾਉਣ ਲਈ ਤੇ ਐਸ ਡੀ ਕਾਰਡ ਪਾਉਣ ਲਈ ਜਗ੍ਹਾ ਬਣੀ ਹੋਈ ਹੈ। ਇਹਦੇ 'ਚ ਆਪਾਂ ਬੈਟਰੀ ਹੁਣ ਪਾਵਾਂਗੇ ਵੀ। ਇੱਕ ਬੈਟਰੀ ਆਪਾਂ ਇਹਦੇ 'ਚੋਂ ਕੱਢ ਲੈਂਦੇ ਹਾਂ। ਔਰ ਇਹਦੇ ਨਾਲ ਕਾਫੀ ਅੱਛਾ ਖਾਸਾ ਬੈਕਅਪ ਮਿਲ ਜਾਂਦਾ ਵੀ ਦੋ ਬੈਟਰੀਆਂ ਐਕਸਟਰਾ ਇਹਦੇ ਨਾਲ ਮਿਲ ਜਾਂਦੀਆਂ, ਇੱਕ ਇਹਦੇ 'ਚ ਪੈ ਜਾਣੀਆਂ, ਦੋ ਤੁਹਾਡੇ ਕੋਲ ਬੈਕਅਪ ਤੌਰ ਤੇ ਪਈਆਂ। ਫਿਰ ਚਾਰਜਿੰਗ ਇਹ ਪਾਵਰ ਬੈਂਕ ਦੀ ਤਰ੍ਹਾਂ ਵੀ ਕੰਮ ਕਰਦਾ। ਜਦੋਂ ਇੱਕ ਵਾਰੀ ਚਾਰਜ ਹੋ ਗਿਆ, ਫਿਰ ਬਿਨਾਂ ਲਾਈਟ ਤੋਂ ਵੀ ਬੈਟਰੀ ਜਦੋਂ ਆਪਾਂ ਡਿਸਚਾਰਜ ਹੋਈ ਬੈਟਰੀ ਜਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਤਾਂ ਉਹਨੂੰ ਇਹ ਆਪਣੇ ਆਪ ਚਾਰਜ ਕਰ ਦੂਗਾ। ਤੇ ਕਿੰਨੇ ਆ ਕਿੰਨੇ ਕੁ ਵਾਰੀ ਚਾਰਜ ਕਰਦਾ ਉਹ ਵਰਤੋਂ ਤੋਂ ਬਾਅਦ ਪਤਾ ਲੱਗੂਗਾ। ਆ D J I the mark ਇਹਦੇ ਤੇ ਲੱਗਾ ਹੋਇਆ ਔਰ D J I ਦੀ ਇਹ ਸਾਰੀ ਜਿਹੜੀ ਇਹ ਕੇਸ ਹੈਗਾ, ਇਹ ਬਾਕਸ ਹੈਗਾ। ਔਰ ਇੱਕ ਜਿਹੜਾ ਸਭ ਤੋਂ ਪਹਿਲਾ ਵਾਧਾ ਇਹਦੇ 'ਚ ਇਹ ਹੈਗਾ ਕਿ ਹੁਣ ਜਿਵੇਂ ਇਹਨੂੰ ਮੈਂ ਵਰਤਣਾ ਕੈਮਰੇ ਨੂੰ ਤਾਂ ਇਹਦੇ 'ਚ ਮੈਨੂੰ ਐਸ ਡੀ ਕਾਰਡ ਪਾਉਣ ਦੀ ਲੋੜ ਨਹੀਂ। ਇਹਦੀ ਪੰਤਾਲੀ ਜਾਂ ਸੰਤਾਲੀ ਜੀ ਬੀ ਦੀ ਆਪਣੀ ਇੰਟਰਨਲ ਮੈਮਰੀ ਹੈਗੀ ਹੈ, ਯਾਨੀ ਕਿ ਜੇ ਤੁਸੀਂ ਕੋਈ ਛੋਟੀ ਮੋਟੀ ਵੀਡੀਓ ਸ਼ੂਟ ਕਰਨੀ ਹੈ ਜਾਂ ਫੋਟੋ ਖਿੱਚਣੀ ਹੈ ਤਾਂ ਤੁਹਾਨੂੰ ਐਸ ਡੀ ਕਾਰਡ ਇਹਦੇ ਵਿੱਚ ਪਾਉਣ ਦੀ ਲੋੜ ਨਹੀਂ ਹੈਗੀ। ਇਹ ਵੀ ਇਹਦੇ 'ਚ ਫਾਈਵ ਪ੍ਰੋ ਦੇ ਵਿੱਚ ਵਾਧਾ ਆਇਆ। ਜਿਹੜਾ ਫੋਰ ਪ੍ਰੋ ਸੀ ਉਹਦੇ ਵਿੱਚ ਉਹਦੀ ਕੋਈ ਇੰਟਰਨਲ ਮੈਮਰੀ ਹੈ ਨਹੀਂ ਸੀਗੀ। ਹੁਣ ਆਪਾਂ ਇਹਨੂੰ ਆ ਲਓ ਜੀ, ਆਪਾਂ ਕਰਤਾ ਆਫ। ਇੱਧਰਲੇ ਪਾਸੇ ਹੈਗੀ ਹੈ ਜੀ ਇਹਦੀ ਚਾਰਜਿੰਗ ਕੇਬਲ ਲਾਉਣ ਲਈ, ਤੇ ਮੈਨੂੰ ਲੱਗਦਾ ਇੱਥੇ ਹੀ ਇਹਦੇ ਉਹ ਲੱਗਦਾ ਹੋਊਗਾ ਜੇਕਰ ਆਪਾਂ ਐਕਸਟਰਨਲ ਵਾਇਰਲੈਸ ਮਾਈਕ ਵਗੈਰਾ ਲਾਉਣਾ ਜਾਂ ਕੋਈ ਵੀ ਵਾਇਰ ਵਾਲਾ ਮਾਈਕ ਵਗੈਰਾ ਲਾਉਣਾ ਤਾਂ ਉਹ ਇੱਥੇ ਲੱਗੂਗਾ, ਇਹ ਜਗ੍ਹਾ ਤੇ ਲੱਗੂਗਾ। ਔਰ ਇਹਦਾ ਇਹ ਵੀ ਵਾਧਾ ਹੈਗਾ ਕਿ ਇਹਦੇ ਨਾਲ ਕੋਈ ਵੀ ਮੀਡੀਆ ਮੋਡ ਯੂਜ਼ ਕਰਨ ਦੀ ਲੋੜ ਨਹੀਂ, ਜਦੋਂ ਕਿ ਆਪਾਂ Gopro ਦੇ ਨਾਲ ਮੀਡੀਆ ਮੋਡ ਯੂਜ਼ ਕਰਨ ਦੀ ਲੋੜ ਪੈਂਦੀ ਹੈ। ਜੇਕਰ ਤੁਸੀਂ ਕੋਈ ਵੀ ਐਕਸਟਰਨਲ ਮਾਈਕ ਉਹਦੇ ਨਾਲ ਲਾਉਣਾ ਤਾਂ ਉਹਦੇ ਚਾਹੇ ਤੁਸੀਂ ਵਾਇਰ ਵਾਲਾ ਲਾਉਣਾ ਤੇ ਚਾਹੇ ਤੁਸੀਂ ਵਾਇਰ ਤੋਂ ਬਿਨਾਂ ਲਾਉਣਾ, ਉਹਦੇ ਲਈ ਤੁਹਾਨੂੰ ਜਿਹੜੀ ਮੀਡੀਆ ਮੋਡ ਉਹਦੇ ਨਾਲ ਯੂਜ਼ ਕਰਨੀ ਹੀ ਪੈਣੀ ਹੈ। ਇਹ ਦੂਸਰਾ ਵਾਧਾ ਜਿਹੜਾ ਇਹਦਾ ਇਹ ਹੋ ਗਿਆ, ਇੱਕ ਤਾਂ ਇੰਟਰਨਲ ਮੈਮਰੀ ਹੋ ਗਈ ਤੇ ਦੂਸਰਾ ਇਹਨੂੰ ਜਿਹੜਾ ਮਾਈਕ ਆ ਉਹ ਮੀਡੀਆ ਮੋਡ ਲਾਉਣ ਦੀ ਲੋੜ ਨਹੀਂ ਹੈਗੀ। ਤੀਸਰਾ ਵਾਧਾ ਇਹਦੇ 'ਚ ਇਹ ਹੈਗਾ ਕਿ ਜੇਕਰ ਤੁਸੀਂ ਵਾਇਰਲੈਸ ਮਾਈਕ D J I the use ਕਰਦੇ ਹੋ ਤਾਂ ਇਹਦੇ ਵਿੱਚ ਇਨਬਿਲਡ ਹੀ ਸੌਫਟਵੇਅਰ ਹੈਗਾ, ਬਲੂਟੁੱਥ ਕਨੈਕਟੀਵਿਟੀ ਹੈਗੀ ਆ ਕਿ ਇਹਦੇ ਨਾਲ ਦੋ D J I ਦੇ ਜਿਹੜੇ ਮਾਈਕ ਆ ਜਿਹੜੇ ਉਹ ਜੁੜ ਸਕਦੇ ਆ। ਫੋਰ ਪ੍ਰੋ ਦੇ ਵਿੱਚ ਸ਼ਾਇਦ ਇੱਕ ਮਾਈਕ ਜੁੜਦਾ ਸੀ, ਇਹਦੇ ਵਿੱਚ ਦੋ ਜੁੜਦੇ ਆ। ਤੇ ਜਦੋਂ ਕਿ ਜਿਹੜਾ ਆਪਾਂ Gopro ਦੇ ਵਿੱਚ ਮੀਡੀਆ ਮੋਡ ਅਲੱਗ ਤੋਂ ਲਾ ਕੇ ਤੇ ਰਿਸੀਵਰ ਨਾਲ ਲਾ ਕੇ ਤੇ ਫਿਰ ਆਪਾਂ ਜਿਹੜਾ ਉਹਦੇ ਨਾਲ ਕੋਈ ਵੀ ਜਿਹੜਾ ਵਾਇਰਲੈਸ ਮਾਈਕ ਆ ਜਿਹੜਾ ਜੋੜ ਸਕਦੇ ਹਾਂ। ਪਰ ਇਹਦੇ ਨਾਲ ਜੇਕਰ ਤੁਸੀਂ D J I the mic ਹੀ ਤੁਸੀਂ ਯੂਜ਼ ਕਰਦੇ ਹੋ ਤਾਂ ਉਹਦੇ ਨਾਲ ਕੋਈ ਵੀ ਮੀਡੀਆ ਮੋਡ ਦੀ ਜ਼ਰੂਰਤ ਨਹੀਂ ਹੈਗੀ। ਔਰ ਜਦੋਂ ਆਪਾਂ ਕੋਈ ਮੀਡੀਆ ਮੋਡ ਯੂਜ਼ ਕਰਦੇ ਹਾਂ ਜਾਂ ਕੋਈ ਐਕਸਟਰਨਲ ਮਾਈਕ ਇਹਦੇ ਨਾਲ ਖੋਲ੍ਹ ਕੇ ਯੂਜ਼ ਕਰਦੇ ਹਾਂ ਤਾਂ ਫਿਰ ਇਹਦਾ ਜਿਹੜਾ ਇਹ ਵਾਟਰਪਰੂਫ ਨਹੀਂ ਰਹਿੰਦਾ। ਵੈਸੇ ਪਾਣੀ ਦੇ ਵਿੱਚ ਸੱਠ ਫੁੱਟ ਤੱਕ ਦੀ ਡੂੰਘਾਈ ਤੱਕ ਇਹ ਵਾਟਰਪਰੂਫ ਆ।
ਇਹ ਸੀ ਗੱਲਬਾਤ। ਫਿਰ ਇਹਦੀ ਜਿਹੜੀ ਇੰਸਟਾਲੇਸ਼ਨ ਆ ਜਿਹੜੀ, ਜਿਹਨੂੰ ਆਪਾਂ ਮਾਊਂਟ ਕਰਨਾ ਕਹਿ ਦਿੰਦੇ ਆ, ਕਿਸੇ ਵੀ ਆਪਾਂ ਚਾਹੇ ਹੈਲਮਟ ਤੇ ਕਰਨਾ ਹੋਵੇ ਤੇ ਚਾਹੇ ਕਿਤੇ ਵੀ ਕਰਨਾ ਹੋਵੇ। ਐਕਸੈਸਰੀ ਦੇ ਵਿੱਚ ਜਿਹੜੀ ਇੱਕ ਚੀਜ਼ ਆਪਣੀ ਰਹਿ ਗਈ ਹੈ ਕਿ ਇਹਦੇ ਨਾਲ ਆ ਜਿਹੜੇ ਦੋ ਸਕਰੂ ਵੀ ਮਿਲਦੇ ਆ ਕੱਸਣ ਦੇ ਲਈ, ਦੋ ਮਾਊਂਟ ਆ ਔਰ ਦੋ ਹੀ ਸਕਰੂ ਆ। ਆ ਜਿਹੜੀ ਆਪਾਂ ਇੱਕ ਮਾਊਂਟ ਆਪਾਂ ਇਹਦੇ ਦੇ ਉੱਪਰ ਇੰਸਟਾਲ ਕੀਤੀ ਹੈ, ਮਾਊਂਟ ਕਰ ਲੈਂਦੇ ਆਪਾਂ ਇਹਨੂੰ। ਔਰ ਇਹਨੂੰ ਮਾਊਂਟ ਕਰਨਾ ਬਹੁਤ ਈਜ਼ੀ ਆ, ਕਿਉਂਕਿ ਇਹ ਇਹਦੀ ਮਾਊਂਟ ਆ ਜਿਹੜੀ ਉਹੀ ਸਕਰੂ ਤੇ ਕੱਸਿਆ ਜਾਣਾ, ਕੈਮਰੇ ਨਾਲ ਕੋਈ ਸਕਰੂ ਨਹੀਂ। ਇੱਕ ਸੈਕਿੰਡ ਦੇ ਵਿੱਚ ਉਹਨੂੰ ਤੁਸੀਂ ਲਾਹ ਸਕਦੇ ਹੋ ਤੇ ਲਾ ਸਕਦੇ ਹੋ। ਜਿਵੇਂ ਆਪਾਂ ਕਿਤੇ ਬਾਈਕ ਡੱਕਦੇ ਆ, ਹੈਲਮਟ ਤਾਂ ਆਪਣਾ ਉਹਦੇ ਨਾਲ ਆਪਾਂ ਕਰ ਸਕਦੇ ਆ, ਲੌਕ ਵੀ ਕਰ ਸਕਦੇ ਆ, ਪਰ ਕੈਮਰਾ ਤੁਹਾਨੂੰ ਖੋਲ੍ਹਣਾ ਪੈਂਦਾ ਤਾਂ ਉਦੋਂ ਫਿਰ ਤੁਹਾਨੂੰ ਇਹ ਚੀਜ਼ ਖੋਲ੍ਹ ਕੇ ਲੈ ਕੇ ਜਾਣੀ ਪੈਂਦੀ ਹੈ। ਇਹਦੇ ਤੋਂ ਕੀ ਹੈ ਕਿ ਤੁਸੀਂ ਫਟਾਫਟ ਇਹਦੇ ਨਾਲ ਵੀ ਖੋਲ੍ਹ ਸਕਦੇ ਆ। ਇਹ ਮੈਗਨੈਟਿਕ ਮਾਊਂਟ ਆ, ਇੱਕ ਸੈਕਿੰਡ ਦੇ ਵਿੱਚ ਜਿਹੜੀ ਇਹਦੀ ਦੇਖ ਸਕਦੇ ਹੋ ਤੁਸੀਂ, ਆਹ ਲਓ ਜੀ, ਇਹਦੇ ਤੇ ਮਾਊਂਟ ਹੋ ਗਿਆ। ਔਰ ਜਦੋਂ ਵੀ ਤੁਸੀਂ ਲਾਉਣਾ ਤਾਂ ਇੱਕ ਸੈਕਿੰਡ ਦੇ ਵਿੱਚ ਇਹਨੇ ਰਿਮੂਵ ਹੋ ਜਾਣਾ। ਇੰਨੇ ਟਾਈਮ ਦੇ ਵਿੱਚ ਇਹ ਰਿਮੂਵ ਹੋ ਗਿਆ ਇਹਦੇ ਤੋਂ। ਇੱਕ ਸੈਕਿੰਡ 'ਚ ਇਹਨੇ ਲੱਗ ਗਿਆ ਨਾ। ਹਜੇ ਥੋੜ੍ਹਾ ਜਿਹਾ ਆਪਾਂ ਨੂੰ ਕੀ ਆ ਵੀ ਹੱਥ ਹੌਲੀ ਹੌਲੀ ਟਿਕੂਗਾ ਤੇ ਇੱਕ ਸੈਕਿੰਡ ਦੇ ਵਿੱਚ ਹੀ ਇਹਨੇ ਇੱਥੋਂ ਰਿਲੀਜ਼ ਹੋ ਜਾਣਾ। ਉਸ ਤੋਂ ਇਲਾਵਾ ਜਦੋਂ ਆਪਾਂ ਇਹਨੂੰ ਯੂਜ਼ ਕਰਦੇ ਹਾਂ, ਇਹਦੇ ਕੇਸ ਨੂੰ ਯੂਜ਼ ਕਰਦੇ ਹਾਂ, ਆਪਾਂ ਇਹਨੂੰ ਕੇਸ ਦੇ ਵਿੱਚ ਪਾ ਦਿੰਦੇ ਹਾਂ, ਤਾਂ ਇਹਦੇ ਤੁਸੀਂ ਆਹ ਸੁੱਚ ਤੇ ਆਹ ਸੁੱਚ ਇੱਕੋ ਜਿਹੀ ਇੱਕ ਇਹਦੇ ਥੱਲੇ ਆਉਣੀ ਹੈ, ਤਾਂ ਤੁਸੀਂ ਇਹਨੂੰ ਵੈਸੇ ਵੀ ਇੱਧਰ ਦੀ ਇਹਨੇ ਜਾਣਾ ਹੀ ਨਹੀਂ ਹੈ, ਇਹਨੂੰ ਤੁਸੀਂ ਐਂ ਕਰਕੇ ਨਹੀਂ ਪਾ ਸਕਦੇਗੇ, ਫਿੱਟ ਹੀ ਨਹੀਂ ਹੋਣਾ ਹੈ। ਇਹਦੀ ਐਂ ਕਰਕੇ ਤੁਸੀਂ ਇਹਨੂੰ ਪਾਉਂਗੇ ਤਾਂ ਫਿਰ ਇਹ ਇਹਦੇ ਅੰਦਰ ਚਲਾ ਜਾਊਗਾ। ਹੁਣ ਇਹਦੇ ਵਿੱਚ ਕੀ ਆ ਕਿ ਇੱਕ ਹੋਰ ਤੁਹਾਨੂੰ ਆਪਸ਼ਨ ਮਿਲ ਜਾਂਦਾ ਕਿ ਜੇਕਰ ਤੁਸੀਂ ਇਹਦਾ ਵਰਟੀਕਲ ਯੂਜ਼ ਕਰਨਾ, ਇੰਜ ਵੀ ਤੁਸੀਂ ਕੋਈ ਇੰਸਟਾਗ੍ਰਾਮ ਲਈ ਤੁਸੀਂ ਕੋਈ ਵੀਡੀਓ ਬਣਾ ਰਹੇ ਹੋ, ਤਾਂ ਤੁਹਾਨੂੰ ਇਹਨੂੰ ਖੋਲ੍ਹਣ ਦੀ ਲੋੜ ਨਹੀਂ ਹੈ। ਜਿਵੇਂ GoPro ਨੂੰ ਤੋਂ ਖੋਲ੍ਹਣਾ ਪਊਗਾ ਮਾਊਂਟ ਤੋਂ ਖੋਲ੍ਹ ਕੇ, ਜਾਂ ਮਾਊਂਟ ਨੂੰ ਟੇਢਾ ਸਿੱਧਾ ਕਰਨਾ ਪਊਗਾ, ਪਰ ਇਹਨੂੰ ਤੁਸੀਂ ਸਿੱਧਾ ਹੀ ਆ ਲਓ ਜੀ, ਇੱਕ ਸੈਕਿੰਡ ਦੇ ਵਿੱਚ ਤੁਹਾਡੀ ਇੰਸਟਾ ਵਾਲੀ ਵੀਡੀਓ ਹੈ ਜਿਹੜੀ ਬਣ ਕੇ ਤਿਆਰ ਹੋ ਜੂਗੀ, ਵਰਟੀਕਲ ਜਿਹੜੀ ਵਰਤੋਂ ਜਿਹੜੀ ਇਹਦੀ ਹੋ ਜੂਗੀ। ਲਓ, ਇਸ ਤਰ੍ਹਾਂ ਤੁਸੀਂ ਇੰਸਟਾ ਵਾਲੀ ਵੀਡੀਓ ਬਣਾ ਸਕਦੇ ਆ, ਰੀਲਾਂ ਬਣਾ ਸਕਦੇ ਹੋ। ਤੇ ਇਹ ਮਾਊਂਟ ਲੱਗੀ ਲਗਾਈ, ਮਾਊਂਟ ਦੇ ਵਿੱਚ ਦੋ ਆਪਸ਼ਨ ਹੈਗੇ ਆ, ਕੈਮਰੇ ਦੇ ਵਿੱਚ ਸਿਰਫ ਇੱਕ ਆਪਸ਼ਨ ਹੀ ਹੈ। ਚਲੋ ਮਾਊਂਟ ਲੱਗੀ ਲਗਾਈ ਤੁਸੀਂ ਇਹ ਇਹ ਕੈਮਰੇ ਦਾ।
ਯਾਨੀ ਕਿ ਇੱਕ ਸੈਕਿੰਡ ਦੇ ਵਿੱਚ ਤੁਸੀਂ ਸਾਰਾ ਜਿਹੜਾ ਇਹਦਾ ਵਰਤੋਂ ਲਈ ਤੁਹਾਡੇ ਲਈ ਤਿਆਰ ਆ। ਇਹ ਸੀ ਆਪਣੇ ਇਹਦੇ ਇਹਦੀ ਅਨਬਾਕਸਿੰਗ, ਤੇ ਇਹਨੂੰ ਆਪਾਂ ਥੋੜਾ ਜਿਹਾ ਔਨ ਵੀ ਕਰਕੇ ਦੇਖ ਲੈਂਦੇ ਆ। ਪਹਿਲਾਂ ਤੇ ਤਾਂ ਆਪਾਂ ਲੈਂਸ ਦੇ ਉੱਪਰੋਂ ਇਹ ਜਿਹੜੇ ਇਹਦੇ ਵਾਧੇ ਹੈਗੇ ਆ, ਇੱਕ ਤਾਂ ਇਹਦੀ ਇੰਟਰਨਲ ਮੈਮਰੀ ਹੈਗੀ ਹੈ, ਦੂਸਰਾ ਇਹਨੂੰ ਤੁਸੀਂ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ, ਵਰਟੀਕਲ, ਹੋਰੀਜ਼ੋਨਟਲ, ਜਿਵੇਂ ਮਰਜ਼ੀ ਵਰਤ ਸਕਦੇ ਹੋ, ਔਰ ਬੜੀ ਜਲਦੀ ਤੁਸੀਂ ਇਹਦੀ ਇਹਨੂੰ ਇੰਸਟਾਲ ਕਰ ਸਕਦੇ ਹੋ ਕਿਉਂਕਿ ਇਹਨੂੰ ਜਿਹੜੀ ਮੈਗਨੈਟਿਕ ਮਾਊਂਟ ਦਿੱਤੀ ਹੋਈ ਹੈ। ਇਹ ਵਾਧਾ ਇਹਦਾ ਹੈਗਾ। ਇਸ ਸਾਈਡ ਤੇ ਬਟਨ, ਇੱਕ ਸੈਕਿੰਡ ਦੇ ਵਿੱਚ ਮੰਨ ਲਾ ਕਿ ਇਹ ਚਾਲੂ ਹੋ ਗਿਆ ਸਾਈਕਲ ਕੈਮਰਾ। ਇਹਨੂੰ ਆਪਾਂ ਸਟਾਰਟ, ਯਾਨੀ ਕਿ shutter record button, press once take photo. Photo ਲੈਣ ਲਈ ਤੁਸੀਂ ਆ ਲਓ ਜੀ, ਇੱਕ ਸੈਕਿੰਡ ਦੇ ਵਿੱਚ ਇਹ ਚਾਲੂ ਹੋ ਗਿਆ ਕੈਮਰਾ। ਇਹਨੂੰ ਆਪਾਂ ਔਨ ਕਰ ਲਿਆ ਹੋਇਆ ਔਰ ਬੜੀ ਸੋਹਣੀ ਪਿਆਰੀ ਜੀ ਆਵਾਜ਼ ਦਿੰਦਾ ਜਦੋਂ ਇਹ ਔਨ ਹੁੰਦਾ। ਤੇ ਹੁਣ ਆਪਾਂ ਇਹਨੂੰ ਜੇ ਆਪਾਂ ਔਨ ਕਰਨ ਦੀ ਗੱਲ ਕਰੀਏ ਤਾਂ ਮਤਲਬ ਤੁਸੀਂ ਦੇਖੋਗੇ ਕਿ ਇੱਕ ਸੈਕਿੰਡ ਦੇ ਬਟਨ ਦੱਬਣ ਸਾਰ ਇਹ ਚਾਲੂ ਹੋ ਗਿਆ, ਜਦੋਂ ਕਿ Gopro ਜਿਹੜਾ ਉਹ ਕੁਝ ਟਾਈਮ ਲੈਂਦਾ। ਜਦੋਂ ਆਪਾਂ ਜਾ ਰਹੇ ਹੁੰਦੇ, ਆਪਣਾ ਕੈਮਰਾ ਆਫ ਹੁੰਦਾ, ਕਈ ਵਾਰੀ ਸਾਹਮਣੇ ਬਾਈਕ ਤੇ ਜਾਂਦੇ ਆ ਕੋਈ ਸੀਨ ਆ ਜਾਂਦਾ ਬੜਾ ਵਧੀਆ ਕਿ ਆਪਾਂ ਫਟਾਫਟ ਉਹਨੂੰ ਫਿਲਮਾਉਣਾ ਹੁੰਦਾ ਤੇ ਰੁਕਣ ਲਈ ਵੀ ਕੋਈ ਜਗ੍ਹਾ ਨਹੀਂ ਹੁੰਦੀ, ਤੇ ਆਪਾਂ ਜਦੋਂ ਬਟਨ ਦੱਬਦਾ, ਜਦੋਂ ਨੂੰ Gopro ਚਾਲੂ ਹੁੰਦਾ ਉਦੋਂ ਨੂੰ ਕਈ ਵਾਰੀ ਉਹ ਸੀਨ ਲੰਘ ਚੁੱਕਾ ਹੁੰਦਾ। ਤਾਂ ਫਿਰ ਇਹਦੇ ਇਹ ਵਾਧਾ ਵੀ ਹੈਗਾ ਕਿ ਇਹ ਇੱਕ ਸੈਕਿੰਡ ਦੇ ਵਿੱਚ ਹੀ ਇਹ ਔਨ ਹੋ ਜਾਂਦਾ। ਤੁਸੀਂ ਦੇਖੋਗੇ ਸਾਹਮਣੇ ਵਾਲੀ ਸਕਰੀਨ ਤੇ ਤੁਹਾਨੂੰ ਦਿਖਦਾ ਰਿਕਾਰਡਿੰਗ ਬੰਦ ਆ, ਮੈਂ ਨੇੜੇ ਕਰਕੇ ਦਿਖਾਉਣਾ ਤੁਹਾਨੂੰ। ਆ ਲਓ ਜੀ, ਰਿਕਾਰਡਿੰਗ ਔਨ, ਬਟਨ ਦੱਬਣ ਸਾਰ ਇਹਦੀ ਰਿਕਾਰਡਿੰਗ ਔਨ। ਇਹ ਵੀ ਇਹਦਾ ਇੱਕ ਇਹ ਵਾਧਾ, ਯਾਨੀ ਕਿ ਇਹ ਫਿਜ਼ੀਕਲ ਤੌਰ ਤੇ ਜਿਹੜੇ ਵਰਤੋਂ ਵਾਲੇ ਜਿਹੜੇ ਕਾਫੀ ਜਿਹੜੇ ਇਹਦੇ ਵਾਧੇ ਹੈਗੇ ਆ। ਫਿਰ ਜੇ ਤੁਸੀਂ ਇਹਦੀ ਤੁਰੇ ਜਾਂਦੇ ਆ ਕਵਰ ਲੱਗਿਆ ਵੀ ਬੈਟਰੀ ਚੇਂਜ ਕਰਨੀ ਆ, ਕਈ ਵਾਰੀ ਆਪਣਾ ਐਸ ਡੀ ਕਾਰਡ ਫੁੱਲ ਹੋ ਜਾਂਦਾ ਜਾਂ ਬੈਟਰੀ ਆ ਜਿਹੜੀ ਉਹ ਚਲੀ ਜਾਂਦੀ ਆ, ਤਾਂ ਫਿਰ ਤੁਸੀਂ ਇਹਨੂੰ ਫਟਾਫਟ ਇਹਨੂੰ ਖੋਲੋ, ਇੱਕ ਸੈਕਿੰਡ ਦੇ ਵਿੱਚ ਇਹਨੂੰ ਮਤਲਬ ਇਹਦੇ ਵਿੱਚੋਂ ਬਾਹਰ ਕੱਢੋ ਤੇ ਬੈਟਰੀ ਜਾਂ ਐਸ ਡੀ ਕਾਰਡ ਚੇਂਜ ਕਰਕੇ ਚ ਪਾ ਕੇ ਇਹਦੇ ਉੱਪਰ ਲਾ ਲਓ। ਜਦੋਂ ਕਿ Gopro ਨੂੰ ਪਹਿਲਾਂ ਆਹ ਚੀਜ਼ ਕਿੰਨਾ ਚਿਰ ਕਰਕੇ ਖੋਲ੍ਹਣੀ ਪੈਂਦੀ ਹੈ, ਫਿਰ ਕੱਸਣੀ ਪੈਂਦੀ ਹੈ। ਇਹ ਗੱਲਬਾਤ ਆ ਜੀ। ਇਹ ਸੀ ਇਹ ਕੈਮਰੇ ਦੀ ਜਿਹੜੀ ਅਨਬਾਕਸਿੰਗ, ਜਿਹਦੇ ਵਿੱਚ ਇਹ ਸਾਰੀ ਅਸੈਸਰੀ ਬਾਰੇ ਆਪਾਂ ਗੱਲਬਾਤ ਕੀਤੀ ਹੈ ਕਿ ਜਿਹੜੀ ਜਿਹੜੀ ਅਸੈਸਰੀ ਇਹਦੇ 'ਚ ਐਡਵੈਂਚਰ ਕੰਬੋ ਬੈਕ ਪੈਕ ਦੇ ਵਿੱਚ ਇਹ ਆਉਂਦੀ ਆ, ਤੇ ਇਹ ਸਾਰਾ ਜਦੋਂ ਆਪਾਂ ਇਹਨੂੰ ਵਰਤਾਂਗੇ ਇਹਦੇ ਕੀ ਕੀ ਵਰਤਣ ਦੇ ਜਿਹੜੇ Gopro ਨਾਲੋਂ ਵਾਧੇ ਹੈਗੇ, ਉਹਦੀ ਗੱਲਬਾਤ ਆਪਾਂ ਕਿਸੇ ਅਗਲੀ ਵੀਡੀਓ 'ਚ ਕਰਾਂਗੇ। ਅੱਜ ਲਈ ਆਪਾਂ ਇੰਨਾ ਹੀ ਸੀਗਾ ਕਿ ਐਡਵੈਂਚਰ ਕੰਬੋ ਪੈਕ ਦੇ ਵਿੱਚ ਇਹ ਮਤਲਬ ਕੀ ਕੀ ਆਉਂਦਾ। ਇਹ ਕੈਮਰਾ ਇਕੱਲਾ ਲਓਗੇ ਤੇ ਸਸਤਾ, ਅਲੱਗ-ਅਲੱਗ ਪ੍ਰਾਈਸ ਤੁਸੀਂ Amazon ਤੇ ਜਾ ਕੇ ਸਰਚ ਕਰ ਸਕਦੇ ਹੋ।
ਜੇਕਰ ਕੱਲਾ ਕੈਮਰਾ ਲਓਗੇ ਤਾਂ ਇਹਦੀ ਕੀਮਤ ਘੱਟ ਆ, ਪਰ ਜੇਕਰ ਤੁਸੀਂ ਐਡਵੈਂਚਰ ਕੰਬੋ ਪੈਕ ਲੈਂਦੇ ਆ ਤੇ ਫਿਰ ਇਹਦੀ ਕੀਮਤ ਆ ਜਿਹੜੀ ਜ਼ਿਆਦਾ। ਪਰ ਜੇਕਰ ਤੁਸੀਂ ਕੈਮਰਾ ਕੱਲਾ ਖਰੀਦ ਕੇ ਸਾਰਾ ਕੁਝ ਵੱਖਰਾ ਵੱਖਰਾ ਖਰੀਦਦੇ ਹੋ, ਫਿਰ ਐਡਵੈਂਚਰ ਕੰਬੋ ਪੈਕ ਨਾਲੋਂ ਤਕਰੀਬਨ ਛੇ ਸੱਤ ਹਜ਼ਾਰ ਰੁਪਈਆ ਦੀ ਕੋਸਟ ਆ ਜਿਹੜੀ ਵੱਧ ਜਾਂਦੀ ਆ। ਤਾਂ ਕਰਕੇ ਆਪਾਂ ਜਿਹੜਾ ਐਡਵੈਂਚਰ ਕੰਬੋ ਪੈਕ ਹੀ ਮੰਗਾਇਆ। ਤੇ ਇਹ ਸੀ ਸਾਰੀ ਗੱਲਬਾਤ ਅੱਜ ਆਪਣੇ ਇਸ ਕੈਮਰੇ ਬਾਰੇ। ਆਪਣੀ ਇਹ ਪਹਿਲੀ unboxing ਸੀਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਔਰ ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਆ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।